ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਕੋਲ ਜੱਟ ਸਿੱਖ ਪਰਿਵਾਰ ਦੇ ਲੜਕੀਆਂ ਦੇ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਨਾਲ ਤੁਸੀਂ ਸਾਡੇ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਆਉਣ ਵਾਲੇ ਤੁਹਾਡੇ ਤੱਕ ਪਹੁੰਚ ਸਕਣ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਨੇ, ਜੱਟ ਸਿੱਖ ਲੜਕੀਆਂ ਦੇ। ਰਿਸ਼ਤਾ ਹੈ ਜੀ ਲੁਧਿਆਣੇ ਤੋਂ, ਮਨਪ੍ਰੀਤ ਕੌਰ ਕੁੜੀ ਦਾ ਨਾਮ, ਗੋਤ ਸਰੋਏ, ਕਾਸਟ ਜੱਟ ਸਿੱਖ ਜੀ। Date of birth 10 August 1994, height 5 foot 4 inch, study MCom Punjabi University Patiala ਤੋਂ ਕਰੀ ਹੈ। ਅਗਲੀ ਸਟੱਡੀ ਜੀ culinary management in Canada, PR in Canada। ਬਾਕੀ ਰਹਿੰਦੀ ਲੜਕੀ ਨੇ ਕੁਲਨਰੀ ਮੈਨੇਜਮੈਂਟ ਦੀ ਸਟੱਡੀ ਕੈਨੇਡਾ ਤੋਂ ਕੀਤੀ ਹੈ। ਇਹ ਲੜਕੀ ਕੈਨੇਡਾ ਦੀ PR ਹੈ। ਫੈਮਿਲੀ ਫਾਦਰ ਸਾਹਿਬ ਫਾਰਮਰ ਨੇ ਜੀ, ਪਾਪਾ ਇਹਨਾਂ ਦੇ ਖੇਤੀਬਾੜੀ ਕਰਦੇ ਆ। Mother housewife and one brother ਹੈ ਜੀ। ਇਹ ਲੜਕੀ ਕੈਨੇਡਾ ਚ PR ਹੈ। ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ ਮੁੰਡੇ ਦਾ। ਮੁੰਡਾ ਕੈਨੇਡਾ 'ਚ PR ਹੋਵੇ, ਜ਼ਮੀਨ 10 ਤੋਂ 12 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਮੋਨਾ ਹੋਵੇ ਜੀ, ਵਧੀਆ ਸੋਹਣਾ ਸੁਨੱਖਾ। ਕੁੜੀ ਬਹੁਤ ਵਧੀਆ ਸੋਹਣੀ ਸੁਨੱਖੀ ਹੈ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ, ਅਗਲਾ ਰਿਸ਼ਤਾ ਆਇਆ ਜੱਟ ਸਿੱਖ ਪਰਿਵਾਰ ਤੋਂ, ਜ਼ਿਲ੍ਹਾ ਫਰੀਦਕੋਟ। ਨੇਮ ਕੁੜੀ ਦਾ ਸੰਦੀਪ ਕੌਰ, ਡੇਟ ਆਫ ਬਰਥ 25 ਤਰੀਕ ਪੰਜਵਾਂ ਮਹੀਨਾ 1996, height 5 foot 7 inch, qualification BSc non medical in India, MBA in Canada। ਇਹਨਾਂ ਨੇ ਜੀ ਕੁੜੀ ਨੇ BSc ਦੀ ਨਾਨ ਮੈਡੀਕਲ ਦੀ ਪੜ੍ਹਾਈ ਤਾਂ ਇੰਡੀਆ ਤੋਂ ਕੀਤੀ ਸੀ, ਬਾਕੀ ਕੈਨੇਡਾ 'ਚ MBA ਦੀ ਸਟੱਡੀ ਕੀਤੀ ਹੈ। ਕੈਨੇਡੀਅਨ ਸਟੇਟਸ PR, ਇਹ ਲੜਕੀ ਕੈਨੇਡਾ 'ਚ PR ਹੈ। Address Surrey, BC Canada, job office administrator, father Sahib occupation agriculture, family father ਸਾਹਿਬ ਤੇ ਮਦਰ ਆ ਜੀ, ਹੈਵਿੰਗ ਵਨ ਯੰਗ ਬ੍ਰਦਰ ਆ, also living in Canada PR। ਇਹਨਾਂ ਨੂੰ ਜ਼ਮੀਨ ਜੀ 10 ਤੋਂ 15 ਕਿੱਲੇ ਤੱਕ ਹੋਵੇ ਮੁੰਡੇ ਕੋਲ, ਮੁੰਡਾ ਪੰਜਾਬ ਹੀ ਰਹਿ ਰਿਹਾ ਹੋਵੇ। ਏਰੀਏ ਨੂੰ ਪਹਿਲ ਆ ਜੀ ਰਾਮਪੁਰਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਸੰਗਰੂਰ, ਮੋਗਾ।
ਜਾਂ ਫਿਰ ਆਸ-ਪਾਸ ਦੇ ਲੱਗਦੇ ਪਿੰਡਾਂ 'ਚ ਪਹਿਲ ਆ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈਗੀ, ਚੰਗੇ ਘਰੋਂ ਆ ਜੀ। ਆਪਣੀ ਵੀ ਇਹਨਾਂ ਕੋਲ ਜ਼ਮੀਨ ਬਹੁਤ ਵਧੀਆ ਆਉਂਦੀ ਆ। ਵਧੀਆ ਖਾਨਦਾਨ ਤੋਂ ਕੁੜੀ ਬਿਲੋਂਗ ਕਰਦੀ ਹੈਗੀ, ਸੋਹਣੀ ਸੁਨੱਖੀ ਹੈ ਜੀ। ਇਹ ਕੁੜੀ ਕੈਨੇਡਾ ਦੀ PR ਹੈ। ਇਹਨਾਂ ਨੂੰ ਸਿਰਫ ਪੰਜਾਬ ਤੋਂ ਹੀ ਮੁੰਡਾ ਚਾਹੀਦਾ ਹੈਗਾ। ਸਿਰਫ ਉਹੀ ਕਾਲ ਕਰਨ ਜੀ ਜਿਨ੍ਹਾਂ ਨਾਲ ਇਹ ਡਾਟੇ ਮੈਚ ਕਰਦੇ ਹੈਗੇ। ਅਗਲਾ ਰਿਸ਼ਤਾ ਆਇਆ ਜੀ ਲੁਧਿਆਣੇ ਤੋਂ, ਜਸਪ੍ਰੀਤ ਕੌਰ, ਜੱਟ ਸਿੱਖ ਕਾਸਟ, ਗੋਤ ਟੌਰ, date of birth 9 November 1992, height 5 foot 4 inch, qualification graduation, Bachelor of Arts BA, post graduation PGDCA Moga, now doing job in immigration office Moga, sibling three sister, two married, one in Australia, one brother, village Khosa Pando ਮੋਗੇ ਤੋਂ। ਇਹਨਾਂ ਨੂੰ ਮੁੰਡਾ ਜੀ ਚਾਹੀਦਾ ਹੈਗਾ ਰਿਸ਼ਤਾ ਮੁੰਡੇ ਦਾ, ਮੁੰਡਾ PR ਹੋਵੇ, ਮੁੰਡੇ ਨੂੰ ਜ਼ਮੀਨ 3 ਤੋਂ 5 ਕਿੱਲੇ ਤੱਕ ਆਉਂਦੀ ਹੋਵੇ। ਕੁੜੀਆਂ ਤਿੰਨੋਂ ਹੀ ਬਹੁਤ ਸੋਹਣੀਆਂ ਸੁਨੱਖੀਆਂ ਨੇ ਜੀ। ਸਾਡੇ ਕੋਲ ਬਾਇਓਡਾਟਾ ਤੇ ਪਿਕ ਆਇਆ ਹੋਇਆ ਜੀ ਇਹਨਾਂ ਦਾ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਹੈਗੇ, ਉਹ ਸਾਡੇ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹਨਾਂ ਤਿੰਨਾਂ ਰਿਸ਼ਤਿਆਂ ਜੱਟ ਸਿੱਖ ਲੜਕੀਆਂ ਦੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।